ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਆ ਟਾਈਮ ਨਾਲ ਪੌਣੇ ਛੇ ਹੋ ਗਏ, ਆਪਣੇ ਬਣਾਉਣ ਲੱਗ ਗਏ ਤੂੜੀ, ਆਪਣੇ ਲੈ ਕੇ ਆ ਗਏ ਤੂੜੀ ਘਰੇ, ਆਪਣੇ ਤੂੜੀ ਪਾਈ ਜਾਂਦੇ ਨੇਗੇ। ਤੇ ਪਹਿਲਾਂ ਕਹਿੰਦੇ ਸੀ ਕਿ ਵੀ ਆਪਣੇ ਕੋਈ ਉਹ ਨਹੀਂ ਹੈਗਾ ਵੀ ਤੂੜੀ ਪਾਉਣ ਵਾਲੇ ਇਸ ਵੇਲੇ ਵੀ ਕੋਈ ਮਿਲਣੇ ਨਹੀਂ। ਇੱਕ ਨਾ ਆਪਣੇ ਕੋਲੇ ਕੰਮ ਕਰਦੀ ਸੀ ਸੈਂਟਰ 'ਚ ਤੇ ਗੁੜੀਆ, ਉਹ ਨਾ ਉਰੇ ਆਪਣੇ ਰਹਿੰਦੀ ਹੈਗੀ ਤੇ ਉਹ ਆਪਣੀ ਬੰਦੇ ਨਾਲ ਲੈ ਕੇ ਕਹਿੰਦੀ ਚਲੋ ਭਾਬੀ ਮੈਂ ਆ ਜਾਂਦੀ, ਮੈਂ ਪਾ ਜਾਂਦੀ ਹਾਂ। ਚਲੋ ਜੀ ਆਪਾਂ ਝੱਟ ਪੱਟ 'ਚ ਨਾ ਬੰਦੇ ਵੀ ਪੁੱਛ ਲਏ ਤੇ ਆਪਣੇ ਨਾਲ ਦੀ ਨਾਲ ਆ ਕੇ ਪਾਉਣ ਲੱਗ ਗਏ। ਆਪਣੇ ਤਿੰਨ ਚਾਰ ਕੁ ਟਰਾਲੀਆਂ ਪਾਵਾਂਗੇ ਇਸ ਸਾਲ, ਆਪਣੀ ਨਾ ਸਾਰਾ ਸਵਾਤ ਭਰੀ ਪਈ ਆ। ਪਲੀਜ਼ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ। ਚਲੋ ਜੀ ਆਪਾਂ ਕਣਕ ਵੱਢ ਲਈ, ਕਣਕ ਆਪਾਂ ਨੇ ਥੋੜੀ ਵੱਢੀ ਆ, ਆਪਾਂ ਨੇ ਤੂੜੀ ਦੇ ਕੰਮ ਵੀ ਨਾਲ ਦੀ ਨਾਲ ਨਿਬੇੜਤਾ ਤੇ ਕਿਉਂਕਿ ਜਿਹੜੀ ਆਪਣੇ ਅੰਦਰ ਪਾਉਣ ਵਾਲੀ ਸੀ ਆਪਾਂ ਅੰਦਰ ਵਾਲੀ ਤੂੜੀ ਦਾ ਕੰਮ ਨਿਬੇੜ ਦਿੰਦੇ ਆ ਤੇ ਜਿਹੜੀ ਬਾਹਰ ਵਾਲੀ ਫਿਰ ਆਪਾਂ ਕੁਛ ਅੱਜ ਬਾਹਰ ਸੁੱਟਦੇ ਹਾਂ ਦਸ ਟਰਾਲੀਆਂ, ਜਿਹੜੀ ਹੋਰ ਹੋਣਗੀਆਂ ਹੋਰ ਵੀ ਆਪਾਂ ਨਾਲ ਦੀ ਨਾਲ ਬਾਹਰ ਸੁੱਟ ਦਾਂਗੇ ਜੀ। ਕਿਉਂਕਿ ਇਸ ਵਾਰ ਆਪਾਂ ਜਮ੍ਹਾਂ ਨਹੀਂ ਕਰਦੇ, ਪਿਛਲੇ ਸਾਲ ਵਾਲੀ ਆਪਣੀ ਜਮ੍ਹਾਂ ਪਈ ਆ, ਹਜੇ ਵੀ ਖੇਤ ਕੁੱਪ ਲਾਇਆ ਪਿਆ, ਕਿਉਂਕਿ ਇਸ ਵਾਰ ਨਾ ਆਇਆ ਨਹੀਂ ਰੇਟ, ਬਹੁਤ ਬਦੀਨ ਹੋਏ। ਹੁਣ ਆਪਾਂ ਐਵੇਂ ਕਹਤਾ ਵੀ ਤੁਸੀਂ ਨਾਲ ਦੀ ਨਾਲ ਨਾ ਸੁੱਟ ਦਿਓ। ਚਲੋ ਆਪਾਂ ਕਿਸੇ ਨੇ ਪੰਜ ਟਰਾਲੀਆਂ ਕਿਤੇ ਦਸ ਆਈ ਇਸ ਸਾਲ ਨਾ ਦਸ ਟਰਾਲੀਆਂ, ਕੋਈ ਹੈਗੀ ਸੀ ਮੇਰੀ ਸਹੇਲੀ, ਉਹ ਕਹਿੰਦੀ ਮੇਰੇ ਸੁੱਟ ਜਾਓ। ਦਸ ਟਰਾਲੀਆਂ ਆਪਾਂ ਉਹਨਾਂ ਦੀ ਸੁੱਟਤੀਆਂ, ਇੱਕ ਹੋਰ ਸੀ ਉਹਨਾਂ ਦੀ ਸੁੱਟਤੀਆਂ ਤਿੰਨ ਚਾਰ, ਨਾਲ ਦੀ ਨਾਲ ਆਪਾਂ ਸਿੱਟੀ ਜਾਵਾਂਗੇ ਤੇ ਤਿੰਨ ਕੁ ਆਪਣੇ ਘਰੇ ਪੈਣਗੀਆਂ, ਜਿਹੜੀ ਹੋਰ ਆਪਾਂ ਕਣਕ ਵੱਢਾਂਗੇ ਉਹ ਨਾਲ ਦੀ ਨਾਲ ਹੋਈ ਜਾਣਗੀਆਂ। ਅੱਜ ਬਾਰਾਂ ਤੇਰਾਂ ਟਰਾਲੀਆਂ ਆਪਣੀ ਆ ਜਾਣਗੀਆਂ ਤੇ ਤਿੰਨ ਆਪਾਂ ਘਰੇ ਪਾਵਾਂਗੇ, ਦਸ ਕਿਸੇ ਦੇ ਸਿੱਟੇ ਹੁੰਦੀਆਂ, ਦੂਸਰੀ ਆਪਾਂ ਬਾਅਦ ਚ ਕਰਾਂਗੇ। ਚਲੋ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਬਾਹਰੇ ਤੇ ਆਪਣੇ ਪਾਈ ਜਾਂਦੇ ਨੇ ਤੂੜੀ। ਹੋਰ ਲੈ
ਆਏ ਸਾਲ ਹੋ ਗਿਆ ਤੇ ਤਾਂ
ਲੈ ਤਾਂ ਪੂਰਾ ਹਿਸਾਬ ਹੈ ਤਾਂ
ਹਾਂ ਇਹ ਬਾਬਾ ਕਿੰਨਾ ਚੜਦਾ ਚੜਾ।
ਐ ਥੱਲੇ ਨਾ ਚੌ ਐ ਚੌਂਕੜਾ ਜਿਹਾ ਬਣਾ ਕੇ ਫਿਰ ਉੱਪਰ ਉੱਪਰ ਐ ਜਾਈ ਜਾਊਗੀ। ਤਿੰਨ ਟਰਾਲੀਆਂ ਤਾਂ ਪੈ ਜਾਣਗੀਆਂ ਆਪਣੇ ਹਨਾ।
ਆਈ ਬਣਾ। ਹਾਂਜੀ ਹਾਂਜੀ,
ਹਾਂ ਤਿੰਨ ਕੁ ਪੈ ਜਾਣਗੀਆਂ, ਪਾ ਕੇ ਪਤਾ ਲੱਗ ਜੂਗਾ।
ਪਾ ਕੇ ਪਤਾ ਲੱਗ ਜੂਗਾ, ਦੂਜੀ ਟਰਾਲੀ ਵਾਲੇ ਨੂੰ ਪਤਾ ਲੱਗ ਜੂਗਾ।
ਹਾਂ ਹਾਂ ਦੂਜੀ ਟਰਾਲੀ ਪਾ ਕੇ ਪਤਾ ਲੱਗ ਜੂਗਾ।
ਹਾਂ, ਹੋਰ ਵਾਲੇ ਬੰਦੇ ਆ ਗਏ ਬਾਈ।
ਤੂੜੀ ਪਾਉਣ ਵਾਲੇ ਬੰਦੇ ਸਾਡੇ ਘਰ ਦੇ ਉਸ ਟਾਈਮ ਆਪਾਂ ਬੁਲਾ ਲਏ ਹਨਾ ਵੀ।
ਆਹੋ,
ਨਹੀਂ ਹੁਣ ਕਹਿੰਦਾ ਰਾਤ ਨੂੰ ਆਪਾਂ ਰੱਖ ਦਿੰਦੇ ਕਿ ਵੀ ਪਾਣੀ ਛਿੜਕ ਦਾਂਗੇ, ਸਵੇਰੇ ਪਵਾ ਦਾਂਗੇ। ਫਿਰ ਮੈਂ ਕਿਹਾ ਮੈਂ ਘੋਟੇ ਨੂੰ ਫੋਨ ਕਰਦੀ ਆ। ਫਿਰ ਮੈਂ ਕਿਹਾ ਫਿਰ ਰਾਤ ਨੂੰ ਬੜੀ ਹਨੇਰੀ ਨੂਰੀ ਆ ਜੇ,
ਫਿਰ ਇਹ ਨਹੀਂ ਪਤਾ ਕਿਹਦਾ ਫੋਨ ਆ ਜਾਂਦਾ, ਉਧਰ ਉੱਡਣਾ ਪੈ ਜਾਂਦਾ ਫੇਰ।
ਫਿਰ ਆਂਦਾ ਨਾ ਰਾਤ ਨੂੰ ਹਨੇਰੀ ਆ ਜੇ ਫਿਰ ਔਖਾ ਹੋ ਜਾਂਦਾਗਾ।
ਅੱਜ ਵੀ ਤਾਂ ਇਹਨਾਂ ਨੇ ਭੋਗ ਦਾ ਕਰਕੇ ਘਰੇ ਸੀਗੇ ਆ।
ਤੁਸੀਂ ਪਾ ਦੋਗੇ ਤਿੰਨੇ ਚਾਰੇ ਜਣੇ?
ਹਾਂ, ਪਾ ਦਾਂਗੇ ਅਸੀਂ ਤਾਂ ਵਾਧੂ।
ਨਾ ਵੀ ਐ ਲੱਤੜੀ ਜਾਊਗੀ ਸਾਰੇ,
ਹਾਂ, ਲਾ ਚੜ ਦਾਂਗੇ ਵਾਧੂ, ਰੋਜ਼ ਹੀ ਪਾਉਂਦੇ ਆ। ਚੱਲ
ਤਾਂ ਪੰਡਾ ਜੀ ਉੱਪਰ ਲੈ ਕੇ ਜਾਣੀ ਔਖੀਆਂ ਹੋ ਜਾਣਗੀਆਂ ਸਾਨੂੰ।
ਹਾਂ,
ਉੱਧਰ ਬੰਨ ਕੇ ਜਾਣਗੇ ਜੀ।
ਹਾਂ ਉੱਪਰ ਤਾਂ ਬੰਨ ਕੇ ਜਾਣਗੀਆਂ।
ਚੱਲ ਚੱਲ।
ਦੇਖੋ ਕਿਤੇ ਕੋਟਨ ਵਿੱਚ ਹੀ ਦੱਬ ਦੋ।
ਤੁਹਾਡੇ ਤਾਂ ਕਰ ਸਕਦੇ ਆ ਅਸੀਂ।
ਹਜੇ ਕੋਟਨ ਨੇ ਕੱਪੜੇ ਸਿੱਖਣੇ ਨੇ, ਵਿੱਚ ਹੀ ਸਿਲਾਈ ਸੈਂਟਰ ਰੁਲ ਜਾਂਦਾ ਇਹਦਾ। ਕੰਮ ਵਾਲੇ ਛੇੜਦੀ ਆ ਕਿਤਾ ਇਹ।
ਕੰਮ ਤਾਂ ਫਿਰ ਸਾਰੇ ਛੇੜਨੇ ਪੈਂਦੇ ਆ।
ਜਵਾਕ ਪਾਲਣੇ ਆ।
ਸਹੀ ਗੱਲ ਆ। ਚਲੋ ਕੰਮ ਦਾ ਤਾਂ ਕੀ ਡਰ ਆ ਹਨਾ।
ਉਹੀ ਤਾਂ ਗੱਲ ਆ। ਨਹੀਂ ਕਰ ਹੈ।
ਆਹੀ ਚਾਰ ਦਿਨ ਕੰਮ ਦੇ ਨੇਗੇ, ਆਹੀ ਚਾਰ ਦਿਨ ਕੰਮ ਦੇ ਨੇਗੇ।
ਹਾਂ, ਦਸ ਦਿਨ ਚੱਲੂ ਤੂੜੀ ਦਾ, ਇੰਨਾ ਨੀ ਚੱਲਦਾ।
ਹੈਂ?
ਦਸ ਦਿਨ ਚੱਲੂਗਾ।
ਹਾਂ ਹਾਂ, ਥੋੜੇ ਦਿਨ ਹੀ ਚੱਲੂ। ਤੈਨੂੰ ਦੱਸੀ ਵੀ ਇਸ ਸਾਲ ਸਾਰੇ ਲੋਕਾਂ ਦੀ ਤੂੜੀ ਜਮਾ ਪਈ ਆ, ਚੱਲਦਾ ਨਹੀਂ ਇਸ ਵਾਰ ਤਾਂ।
ਹਾਂ, ਐਤਕੀ ਤੂੜੀ ਦਾ ਇੰਨਾ ਚੱਲਦਾ ਨਹੀਂ ਨਾ। ਪਰ ਤਾਂ ਸਾਡੇ ਪੰਦਰਾਂ ਵੀਹ ਦਿਨ ਲੱਗ ਗਏ ਸੀ।
ਹੂੰ, ਇਸ ਵਾਰ ਮੈਨੂੰ ਤਾਂ ਲੱਗਦਾ ਹਫ਼ਤੇ 'ਚ ਹੀ ਸਾਰੀ ਜਿਹੜੀ ਪੈਣੀ ਆ ਪੈ ਜੂਗੀ।
ਉਹ ਹੁਣ ਗਊਸ਼ਾਲਾ ਸਿੱਟੀ ਜਾਂਦੇ ਨੇ ਲੋਕ।
ਹਾਂ, ਗਊਸ਼ਾਲਾ ਸਿੱਟੀ ਜਾਂਦੇ ਨੇਗੇ।
ਕਿਉਂ ਫਿਰ ਰੇਟ ਵਧਿਆ ਨਹੀਂ, ਉੱਥੇ ਸਿੱਟੀ ਜਾਂਦੇ ਨੇਗੇ।
ਹਾਂ, ਉੱਥੇ ਪਾਈ ਜਾਂਦੇ ਨੇਗੇ, ਉੱਥੇ ਵਧੀਆ ਡਿਗਾਈ ਜਾਂਦੇ ਨੇਗੇ।
ਹਾਂ, ਚੱਲ ਗਊਸ਼ਾਲਾ ਵਾਲਿਆਂ ਨੂੰ ਵੀ ਸਹਾਰਾ ਲੱਗ ਜੂਗਾ।
ਨਾ ਪੈਸਿਆਂ ਦੀ ਡਿੱਗਦੇ ਨੇ ਐਂ ਤਾਂ।
ਹਾਂ ਹਾਂ
ਹਾਂ, ਇੱਕ ਟਰਾਲੀ ਜਿਵੇਂ ਅਗਲੇ ਚੱਲ ਪੁੰਨ ਖਤਾਨੇ ਸਿੱਟਤੀ, ਬਾਕੀ ਸਾਰੀ ਪੈਸਿਆਂ ਦੀ।
ਹਾਂ, ਬਾਕੀ ਪੈਸਾ। ਅੱਛਾ, ਉਹ ਕਿੰਨਾ ਉਹ ਕਿੰਨਾ ਟਰਾਲੀ ਆ?
ਹਾਂ, ਉਹ ਇੱਕ ਰੇਟ ਬੰਨ ਦਿੰਦੇ ਨੇਗੇ। ਟਰਾਲੀ ਉਹਨਾਂ ਨੇ ਪਤਾ ਨੈੱਟ ਤੇ ਪਾ ਰੱਖਿਆ ਵੀ ਇੱਕੀ ਸੌ ਦੀ ਟਰਾਲੀ।
ਇੱਕੀ ਸੌ ਦੀ?
ਹਾਂ,
ਇੱਕੀ ਸੌ ਦੀ ਤਾਂ ਨਹੀਂ ਹੁੰਦੀ, ਥੋੜੀ ਘੱਟ ਗਈ ਨਾ, ਰੇਟ ਵਾਲਾ ਘਟਿਆ ਵਾ, ਇੰਨੇ ਦੀ ਤਾਂ ਸਾਨੂੰ।
ਨਾ ਹੋਊਗੀ ਹੈ ਨਾ ਪਾ ਰੱਖਿਆ ਉਹਨੇ ਇੱਕੀ ਸੌ ਦੀ ਸਟਾਈ ਜਾਂਦੇ ਨੇ ਉਹ। ਇੱਕ ਪਰ ਤਾਂ ਬਾਈ ਸੌ ਨੂੰ ਸਟਾਈਆਂ ਸੀਗੀਆਂ।
ਪਰ ਵੀ ਕਹਿੰਦੇ ਸੀ ਕਈਆਂ ਦੇ ਇੰਨੇ ਦੀ ਆ ਜਮਾ ਹੀ ਅਣ ਸਰਦਿਆਂ ਨੂੰ ਪੰਦਰਾਂ ਪੰਦਰਾਂ ਸੌ ਸਿੱਟ ਕੇ ਫਿਰ ਨੇ ਪਰ ਹਾੜੇ ਕੱਢ ਕੱਢ ਕੇ।
ਉਹ ਤਾਂ ਪਿੱਛੋਂ ਆ ਕੇ ਆਪਣੇ ਨਾ ਜਿਹੜੇ ਉਹ ਡਾਕਟਰ ਪ੍ਰੇਮ ਵਾਲੀ ਉਹ ਸਟਾਉਂਦੇ ਹੁੰਦੇ ਨੇ, ਉਹ ਕਹਿੰਦੀ ਸੀ ਘਰ ਰਾਤ ਅਸੀਂ ਗਏ ਸੀ, ਪੁੱਛਿਆ ਸੀਗਾ, ਕਹਿੰਦੇ ਕੀ ਰੇਟ ਖੁੱਲ ਗਿਆ ਤੂੜੀ ਦਾ।
ਹਾਂ ਹਾਂ,
ਮੈਂ ਵੀ ਐਤਕੀ ਪਤਾ ਨਹੀਂ, ਕਹਿੰਦੇ ਐਤਕੀ ਇੱਕੀ ਸੌ ਦਾ ਵੀ ਉਹਨਾਂ ਨੇ ਨੈੱਟ ਤੇ ਪਾਤਾ ਵੀ ਸਾਨੂੰ ਜਿੰਨੀ ਮਰਜ਼ੀ ਸੁੱਟ ਕੇ ਜਾਓ।
ਹੁਣ ਚੱਕੀ ਆ। ਮੈਂ ਤਾਂ
ਡਿੱਗ ਗਈ ਸੀ ਦੇਖ।
ਬੁਢਲਾਡਾ ਵਾਲੇ ਰਾਹ ਆ ਜਾ ਕਹਿੰਦੇ। ਜਿੰਦਰ ਕੇ ਘਰੇ ਜਾਣਾ ਕਹਿੰਦੇ। ਜਿੰਦਰ ਜਿੰਦਰ ਕਹਿੰਦੇ ਤੂੰ ਆਇਆ ਕਹਿੰਦਾ ਗ੍ਰਿਡ ਵਾਲੇ ਰਾਹ ਆ ਜਾ।
ਸਰਸਵਤੀ ਸਕੂਲ ਕੋਲੇ ਕਹਿ ਦੇ ਕਿ ਸਰਸਵਤੀ ਨਾ, ਸਰਸਵਤੀ ਸਕੂਲ ਕੋਲੇ ਐ ਕਹਿੰਦੇ ਮਿਰਗਾਂ ਦੇ ਜਾਣਾ।
ਹੋਰ ਆਗਾ ਵੱਡੇ ਬੁੜੇ ਦਾ ਨਾਂ ਲੈ ਦੇ। ਹੋਰ ਆ ਜਾ ਹੁਣ ਤੂੰ। ਉਹਨਾਂ ਨੂੰ ਕਿਉਂ ਪਤਾ ਵਿਚਾਰੇ ਨੂੰ, ਭਲਾ ਮੇਰੇ ਵੱਡੇ ਬੁੜੇ ਨੂੰ ਫਰਕ ਜਾਣਦਾ।
ਮਾਣੇ ਰਾਜ ਕੇ ਘਰ ਕੋਲੇ ਜਾਣਾ ਕਰੇ।
ਵੇ ਤੂੰ ਹੁਣ ਮੇਰੀ ਗੱਲ ਸੁਣ, ਤੂੰ ਉਹਨੂੰ ਬਾਈ ਨੂੰ ਕਦੇ ਛੱਡ ਗਿਆ। ਤੂੰ ਕਹ ਮੁਰਗਾ ਨੇ ਜਾਣਾ। ਉਹ ਵੱਡੇ ਬੁੜੇ ਦਾ ਨਾਂ ਲੈ ਤੂੰ, ਫੇਰ ਹੀ ਪਤਾ ਲੱਗਦਾ।
ਸਾਨੂੰ ਵੀ ਕਿਸੇ ਨੇ ਕੋਈ ਭੁੱਲਿਆਗਾ ਕੋਈ।
ਨਹੀਂ, ਇੰਨਾ ਨਹੀਂ ਜਾਣਦੇ ਤਾਂ ਹੈਗੇ ਆ, ਜਿੰਦਰ ਵੀ ਵਾਲੇ ਆ।
ਜਿੰਦਰ ਨੂੰ ਤਾਂ ਹੁਣ ਸਾਰੇ ਜਾਣਦੇ ਨੇ।
ਨਹੀਂ, ਮਿਰਗਾਂ ਦੇ ਕਹਿ ਕੇ ਫਿਰ
ਜਿੰਦਰ ਵੀ ਵਾਲੇ ਆ। ਹੈ ਕੀ ਛੇ ਵਜੇ ਆਵੇ? ਕੌਣ ਆਵੇ ਤੜਕੇ? ਹਾਂ, ਤੜਕੇ ਛੇ ਵਜੇ ਆ ਜੀ।
ਹੁਣ ਤਾਂ ਤੁਸੀਂ ਉਹ ਪਾ ਦਾਂਗੇ ਮੈਨੂੰ ਲੱਗਦਾ।
ਹਾਂ, ਹੁਣ ਤਾਂ ਪਾ ਦਾਂਗੇ ਅਸੀਂ ਫਿਰ ਪੁੱਤ।
ਹੋਰ ਤੈਨੂੰ ਟਰਾਲੀ ਨੂੰ ਕੀ ਲੱਗਦਾਗਾ?
ਹਾਂ, ਓਏ ਤੜਕੇ ਗਏ ਮਸੀ ਗਿਆ ਭੱਜ ਕੇ ਇਹਦਾ ਨਾਲ। ਇੱਧਰ ਹੁਣ ਸਿੱਟਾਂਗੇ ਉਹਦੇ, ਇੱਧਰ ਬਣਾ ਮੇਰਾ।
ਤੀਜੀ ਟਰਾਲੀ ਵਾਲੇ ਨੇ ਰਾਜਾ ਜੂ, ਦੋ ਤਾਂ ਹੀ ਪੈ ਜਾਣਗੀਆਂ। ਉਹ ਤਾਂ ਹੁਣ ਲੈ ਅੱਧੇ ਘੰਟੇ ਚ ਦੂਜੀ ਤਾਂ।
ਉਦੋਂ ਵੀ ਮੇਰਾ ਹੋ ਗਿਆ।
ਡਾਕਟਰ ਤੋਂ ਪਰਨਾ ਲਿਆ ਕੇ ਦੇਣਾ ਪਊਗਾ।
ਜਿਨ੍ਹਾਂ ਦੇ ਅੱਜ ਟਰਾਲੀਆਂ ਸਿੱਟੀਆਂ ਨੇ, ਪਹਿਲਾਂ ਉਹਨਾਂ ਨੂੰ ਸਵੇਰੇ ਬੰਦੇ ਨਹੀਂ ਮਿਲੇ, ਫਿਰ ਪਤਾ ਨਹੀਂ ਕਿੱਥੋਂ ਹੋਣੀ ਅੱਡੇ ਤੋਂ ਲੈ ਕੇ ਆਏ ਨੇ ਆਪਣੇ ਵਿੱਥੋਂ,
ਆਹਾਂ। ਅੱਡੇ ਤੇ ਲੱਗੇ ਫਿਰ ਸਾਨੂੰ ਦੱਸ ਦਿੰਦੇ ਵਿਹਲੇ ਸੀ ਕਿਤੇ।
ਪਤਾ ਨਹੀਂ ਫਿਰ ਉਹ ਕਹਿੰਦੇ ਮਿਲ ਗਏ ਬਾਅਦ ਚ।
ਆਹਾਂ।
ਹਾਂ, ਕੁਛ ਤਾਂ ਉਹਨਾਂ ਦੇ ਅੰਦਰ ਜਾਂਦੀ ਸੀ ਟਰਾਲੀਆਂ ਆਈ, ਬਰਾਂਡਾ ਖੁੱਲਾ ਸੀ ਨਾ।
ਹਾਂ, ਉਹ ਲੱਗੇ ਪਏ ਮੈਨੂੰ ਪਾਉਣਾ ਨਾ।
ਹੈ ਨਾ ਨਾ ਉਧਰ ਸਿੱਟੀਆਂ ਨੇ ਬਾਜ਼ਾਰ 'ਚ, ਸੁਨਾਮ ਰੋਡ ਤੇ।
ਹਾਂ, ਨੀ ਲੱਗੇ ਪਏ। ਦੱਸ ਦਿਆ ਕਰ ਬਾਈ ਨੂੰ, ਕਹਿੰਦਾ ਦੱਸ ਦਿਆ ਕਰ।
ਨਾ ਨਾ ਕੋਈ ਨਾ, ਫਿਰ ਮੇਰੇ ਯਾਦ ਆ ਗਿਆ ਅੱਜ ਵੀ, ਇਹ ਕਹਿੰਦੇ ਸਵੇਰੇ ਕਿਸ ਤੋਂ ਸਟਿਆ ਲਾਂਗੇ। ਫਿਰ ਮੈਂ ਕਿਹਾ ਮੈਂ ਘੋਟੇ ਨੂੰ ਫੋਨ ਕਰ ਦਿਆਂ, ਉਹਦਾ ਨੰਬਰ ਹੈਗਾ ਮੇਰੇ ਕੋਲੇ।
ਹਾਂ।
ਮੈਂ ਫਿਰ ਰਾਤ ਨੂੰ ਹਨੇਰੀ ਨੂਰੀ ਦਾ ਔਖਾ ਗਾ, ਨਹੀਂ ਪਤਾ ਪਾਣੀ ਛਿੜਕ ਕੇ ਕਿੱਥੇ ਲੋਟ ਆਉਂਦਾ।
ਹੋਰ।
ਤੂੜੀ ਪਾ ਲਿਆਵਾਂਗੇ।
ਕੋਟੇ ਤਾਂ ਉਹ ਖੜੀ ਆ ਤਾਂ ਚੜੀ।
ਹਾਂ, ਤੂੰ ਦੱਸ ਦੇ ਕਰਕੇ ਨਹੀਂ ਖਾਈ ਦੇ।
ਹਾਂ, ਦੋ ਤਾਂ ਪੈ ਜਾਣਗੇ ਆਰਾਮ ਨਾਲ, ਹਜੇ ਤਾਂ ਬਹੁਤ ਪਈ ਆ, ਦੋ ਤਾਂ ਪੈ ਜਾਣਗੀਆਂ।
ਹੈਂ?
ਹਜੇ ਥੱਲੇ ਆ ਚੌਂਕੜੀ ਜਿਹੀ ਬਣੂਗੀ ਇਹਦੀ। ਆ ਦੇਖੋ,
ਅੱਛਾ, ਪੌੜੀ ਲਾਵਾਂਗੇ ਤੜਕੇ।
ਥੱਲੇ ਥੱਲੇ ਟਰਾਲੀ ਦੱਬੀ ਵੀ
ਹਾਂ ਇੱਧਰ ਖੂੰਜੇ ਚ ਪਈ ਆ।
ਪਰਾਂ ਆ ਜਾ।
ਦੱਬਣ ਵਾਲੀ ਪਈ ਆ ਹਜੇ।
ਹਾਂ,
ਪੌੜੀ ਲਾ ਕੇ ਤੇ ਸਮਾਰ ਕੇ ਵਧੀਆ ਬਣਾ ਲਾਂਗੇ ਤੜਕੇ।
ਹਾਂ, ਤੜਕੇ ਤੜਕੇ ਹੋ ਜੂ।
ਬਸ ਤੜਕੇ
ਹਾਂ, ਜਿੰਨਾ ਚਿਰ ਪੌੜੀ ਲਾ ਉਨਾ ਚਿਰ ਤੂੜੀ ਨਹੀਂ ਪੈਂਦੀ ਇਹ 'ਚ।
ਫੱਟਾ ਲੱਗ ਜੂ।
ਇੱਕ ਪੌੜੀ ਲਾ ਦਾਂਗੇ ਤਾਂ ਡੰਡੇ ਜਿਹੇ ਲੱਗ ਜਾਣਗੇ।
ਹੈਂ?
ਬਸ ਇੱਕ ਟਰਾਲੀ ਤਾਂ ਉਹ ਪੈ ਜੂਗੀ ਆਪਣੀ।
ਨਾ, ਤੜਕੇ ਪਾ ਲਾਂਗਾ, ਉਹਨੂੰ ਕਹਿ ਦਿੰਦੇ ਆ ਵੀ ਪੌੜੀ ਮੈਂ ਵੀ ਉਹ ਕਰੂੰਗਾ।
ਹੋਰ ਤਾਂ
ਜਾਂ ਐ ਕਰਦੇ ਆ, ਇਹਨੂੰ ਲਾ ਨਾ ਦੀ ਲਾ ਕੇ ਘੋਰ ਪਾ ਲੈਣਾ ਮੈਂ।
ਜੇ ਸਾਡੇ ਵਾਲੀ ਟਰਾਲੀ ਇਹਨਾਂ ਇੱਕ ਹੋਰ ਪੈ ਜਾਂਦੀ।
ਨਹੀਂ, ਉਹ ਤਾਂ ਖੜਾ ਦੋ ਫਿਰ ਨੇਰੀ ਨੂਰੀ ਗੁੱਡੀ ਜੂਗੀ, ਇਹ ਸਮਾ ਪਾ ਕੇ ਤੜਕੇ ਲਾਵਾਂਗੇ,
ਹੋਰ ਤੜਕਾ ਤੜਕੀ ਲਾ ਦਿੰਦਾ ਮੈਂ।
ਲੈ ਮੁਹਰਾ ਜੇ ਪਹਿਲਾਂ ਆ ਜਾਂਦੀ ਟਰਾਲੀ, ਹੁਣ ਪਾ ਜਾਂਦੀ ਇੱਕ ਟਰਾਲੀ ਹੋਰ।
ਇਹ ਤਾਂ ਸਾਰੇ ਗਾਹ ਪੈ ਜੂਗਾ। ਹੋਰ ਉਦੋਂ ਹੱਥ ਨੇ ਲੇਟ ਹੋ ਗਏ ਮਾੜੇ ਜਿਹਾ।
ਕਿੰਨਾ ਚਿਰ ਬੈਠਾ ਰਹਿੰਦਾ ਹੁੰਦਾ।
ਆਪਾਂ ਨਾ ਟਰਾਲੀ ਬੈ ਕਰਕੇ ਇੱਕ ਦੂਜੀ ਪਾ ਕੇ ਲਿਆਉਂਦੇ ਨੇ, ਸਵੇਰੇ ਲਾਹਾਂਗੇ ਆਪਾਂ, ਹਨੇਰਾ ਹੋ ਗਿਆ।
ਥੋੜ ਦੇ ਰੇ ਸਾਨੂੰ ਥੋੜਾ ਮੁਰਗੀ ਦੀ ਸਰਦਾ ਥੋੜੀ ਥੋੜਾ।
ਰਾਤ ਨੂੰ ਸੌਈ ਨਾ,
ਹੋਰ।
ਨਾਲ ਹੁਣ ਡਰ ਗਈ ਹਨੇਰੇ ਤੋਂ।
ਅਸੀਂ ਮੁਰਗਾ ਨੇ ਆ, ਮੁਰਗਾ ਦੇ ਆ। ਤੁਸੀਂ ਮਿਰਗ ਡਾਂਗਾ।
ਮੈਂ ਹੈਂ ਹੋਰ ਅਸੀਂ ਮਿਰਗ ਵੱਜਦੇ ਆ।
ਤੁਸੀਂ ਮਿਰਗ ਵੱਜਦੀ।
ਲਓ ਜੀ, ਆਪਾਂ ਕੱਪੜੇ ਕੱਢਦੇ ਮਸ਼ੀਨ 'ਚ, ਆਪਾਂ ਚਲਾ ਰੱਖਿਆ ਮਸ਼ੀਨ ਤੇ ਉੱਧਰ ਆਪਣੇ ਪਹੁੰਚ ਚੁੱਕੇ ਨੇ ਲੇਬਰ ਵਾਲੇ ਬੰਦੇ, ਤੂੜੀ ਪਾਉਣ ਵਾਲੇ ਪਾਈ ਜਾਂਦੇ ਨੇ। ਤੁਹਾਨੂੰ ਦਿਖਾਉਂਦੇ ਆਪਾਂ। ਦੋ ਟਰਾਲੀਆਂ ਰਹਿ ਗਈਆਂ, ਉਹ ਆਪਾਂ ਹੁਣ ਪਵਾ ਦਾਂਗੇ। ਰਾਤ ਹੋ ਹਨੇਰਾ ਹੋ ਗਿਆ ਸੀਗਾ ਜੀ। ਕੋਟੇ ਵਿੱਚ ਵਾੜਤੀ।
ਬਸ ਆ ਹੁਣ ਤੂੰ ਕਿੰਨੀਆਂ ਕਾ ਮੂਵੀਆਂ ਬਣਾਏਂਗੀ ਹੁਣ?